ਸੈਂਟਰ ਦੀਆਂ ਏਜੰਸੀਆਂ ਵੱਲੋਂ ਅੱਜ ਇੱਕ ਵਾਰ ਫਿਰ ਪੰਜਾਬ ਦੇ ਵਿੱਚ ਦਸਤਕ ਦਿੱਤੀ ਗਈ ਹੈ ਤੇ ਦੱਸਿਆ ਜਾ ਰਿਹਾ ਕਿ ਈਡੀ ਵੱਲੋਂ ਪੰਜਾਬ ਦੇ ਕਈ ਸ਼ਹਿਰਾਂ ਦੇ ਉੱਤੇ ਰੇਡ ਕੀਤੀ ਜਾ ਰਹੀ ਹੈ। ਤਾਂ ਲੁਧਿਆਣਾ ਦੇ ਵਿੱਚ ਵੀ ਵੱਡੇ ਕਾਰੋਬਾਰੀ ਅਤੇ ਕਲੋਨਾਈਜ਼ਰਾਂ ਦੇ ਘਰਾਂ ਅਤੇ ਆਫਿਸ ਦੇ ਉੱਤੇ ਈਡੀ ਵੱਲੋਂ ਰੇਡ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਲੁਧਿਆਣਾ ਦੀਆਂ, ਜਿੱਥੇ ਲੁਧਿਆਣਾ ਦੇ ਵਿੱਚ ਆਪ ਦੇ ਰਾਜ ਸਭਾ ਮੈਂਬਰ ਪਾਰਲੀਮੈਂਟ sanjeev arora, ਕਾਰੋਬਾਰੀ ਅਤੇ ਸ਼ੇਅਰ ਦੇ ਵੱਡੇ ਕਾਰੋਬਾਰੀ ਹੇਮੰਤ ਸੂਦ ਅਤੇ ਕਲੋਨਾਈਜ਼ਰ ਪ੍ਰਦੀਪ ਅਗਰਵਾਲ ਦੇ ਘਰ ਉੱਤੇ ਅਤੇ ਆਫਿਸ ਦੇ ਉੱਤੇ ਈਡੀ ਵੱਲੋਂ ਰੇਡ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਲੁਧਿਆਣਾ ਦੇ ਸਰਾਭਾ ਨਗਰ ਤੋਂ ਦਿਖਾ ਰਹੇ ਹਾਂ, ਜਿੱਥੇ ਕਾਰੋਬਾਰੀ ਹੇਮੰਤ ਸੂਦ ਦਾ ਇਹ ਘਰ ਹੈ, ਜੋ ਕਿ ਆਪ ਰਾਜ ਸਭਾ ਮੈਂਬਰ ਪਾਰਲੀਮੈਂਟ sanjeev arora ਦੇ ਕਲੋਨਾਈਜ਼ਰ ਦੇ ਕੰਮ ਦੇ ਵਿੱਚ ਭਾਗੀਦਾਰ ਵੀ ਨੇ, ਪਾਰਟਨਰ ਨੇ। ਤੇ ਅੱਜ ਉਹਨਾਂ ਦੇ ਵੱਲੋਂ ਕਈ ਜਿਹੜਾ ਵਾ ਈਡੀ ਵੱਲੋਂ ਕਈ ਠਿਕਾਣਿਆਂ ਦੇ ਉੱਤੇ ਰੇਡ ਕੀਤੀ ਜਾ ਰਹੀ ਆ। ਤਾਂ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਮਨੀਸ਼ ਸਿਸੋਦੀਆ ਵੱਲੋਂ ਵੀ ਟਵੀਟ ਕਰਕੇ ਇਸ ਰੇਡ ਦੀ ਪੁਸ਼ਟੀ ਕੀਤੀ ਗਈ ਆ। ਤਾਂ ਮਨੀਸ਼ ਸਿਸੋਦੀਆ ਵੱਲੋਂ ਟਵੀਟ ਕਰਕੇ ਲਿਖਿਆ ਗਿਆ ਵਾ, ਅੱਜ ਫਿਰ ਮੋਦੀ ਜੀ ਵੱਲੋਂ ਆਪਣਾ ਤੋਤਾ ਮੈਨਾ ਖੁੱਲ੍ਹਾ ਛੋੜ ਦਿੱਤਾ ਗਿਆ ਤੇ ਅੱਜ ਸਵੇਰ ਤੋਂ ਹੀ ਆਮ ਆਦਮੀ ਪਾਰਟੀ ਦੇ ਰਾਜ ਸਭਾ ਸਾਂਸਦ sanjeev arora ਦੇ ਘਰ ਦੇ ਈਡੀ ਰੇਡ ਕਰ ਰਹੀ ਹੈ। ਪਿਛਲੇ 2 ਸਾਲਾਂ ਤੋਂ ਅਰਵਿੰਦ ਕੇਜਰੀਵਾਲ ਦੇ ਘਰ ਰੇਡ ਕਰ ਲਿੱਤੀ ਗਈ, ਮੇਰੇ ਘਰ ਰੇਡ ਕਰ ਲਿੱਤੀ ਗਈ, ਸੰਜੇ ਸਿੰਘ ਦੇ ਘਰ ਰੇਡ ਕਰ ਲਿੱਤੀ ਗਈ ਤੇ ਸਤਿੰਦਰ ਜੈਨ ਦੇ ਘਰ ਵੀ ਰੇਡ ਕਰ ਲਿੱਤੀ ਗਈ, ਪਰ ਕੁਝ ਵੀ ਨਹੀਂ ਮਿਲਿਆ। ਤਾਂ ਇਹ ਟਵੀਟ ਮਨੀਸ਼ ਸਿਸੋਦੀਆ ਵੱਲੋਂ ਕੀਤਾ ਗਿਆ ਤੇ ਇਸ ਦੇ ਨਾਲ ਹੀ mp sanjeev arora ਵੱਲੋਂ ਵੀ ਟਵੀਟ ਕਰਤਾ ਗਿਆ ਵਾ। ਉਹਨਾਂ ਵੱਲੋਂ ਵੀ ਟਵੀਟ ਕਰਕੇ ਈਡੀ ਦੀ ਰੇਡ ਦੀ ਪੁਸ਼ਟੀ ਕੀਤੀ ਗਈ ਹੈ। ਉਹਨਾਂ ਵੱਲੋਂ ਵੀ ਰੇਡ ਦੀ ਪੁਸ਼ਟੀ ਕੀਤੀ ਗਈ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲੁਧਿਆਣਾ ਦੇ ਵਿੱਚ ਅੱਜ ਈਡੀ ਵੱਲੋਂ ਇੱਕ ਵਾਰ ਫਿਰ ਦਸਤਕ ਦਿੱਤੀ ਗਈ ਹੈ ਤੇ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਅਤੇ ਰਾਜ ਸਭਾ ਮੈਂਬਰ ਪਾਰਲੀਮੈਂਟ sanjeev arora, ਉਹਨਾਂ ਦੇ ਕਾਰੋਬਾਰੀ ਪਾਰਟਨਰ ਹੇਮੰਤ ਸੂਦ ਦੇ ਨਾਲ ਨਾਲ ਇੱਕ ਹੋਰ ਵੱਡੇ ਕਲੋਨਾਈਜ਼ਰ ਪ੍ਰਦੀਪ ਅਗਰਵਾਲ ਦੇ ਘਰ ਦੇ ਉੱਤੇ ਜਿਹੜੀ ਹੈ ਈਡੀ ਵੱਲੋਂ ਰੇਡ ਕੀਤੀ ਜਾ ਰਹੀ ਆ। ਤਾਂ ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਈਡੀ ਵੱਲੋਂ ਪੰਜਾਬ ਦੇ ਵਿੱਚ ਲਗਾਤਾਰ ਦਬਿਸ਼ ਦਿੱਤੀ ਜਾ ਰਹੀ ਹੈ ਤੇ ਕੁਝ ਦਿਨ ਪਹਿਲਾਂ ਵੀ ਵੱਡੇ ਕਲੋਨਾਈਜ਼ਰਾਂ ਦੇ ਉੱਤੇ ਰੇਡ ਕੀਤੀ ਗਈ ਸੀ। ਮੈਂਬਰ ਪਾਰਲੀਮੈਂਟ sanjeev arora ਵੱਲੋਂ ਵੀ ਟਵੀਟ ਕੀਤਾ ਗਿਆ ਵਾ। ਉਹਨਾਂ ਨੇ ਲਿਖਿਆ ਕਿ I am law abiding citizen, I am not sure about the reason for search operation, will cooperate fully with agencies and make sure all the queries are answerable. ਤਾਂ ਇਹ ਜਿਹੜਾ ਵਾ ਟਵੀਟ mp sanjeev arora ਵੱਲੋਂ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਜਿਹੜੀਆਂ ਵੀ ਏਜੰਸੀਆਂ ਰੇਡ ਕਰ ਰਹੀਆਂ ਵਾ, ਉਹਨਾਂ ਦੇ ਹਰ ਇੱਕ ਸਵਾਲ ਦਾ ਜਵਾਬ ਦਿੱਤਾ ਜਾਏਗਾ। ਤਾਂ ਦੱਸ ਦਈਏ ਤੁਹਾਨੂੰ ਕਿ ਇਸ ਸਮੇਂ ਦੀ ਵੱਡੀ ਖਬਰ ਲੁਧਿਆਣਾ ਤੋਂ ਨਿਕਲ ਕੇ ਆ ਰਹੀ ਹੈ। ਲੁਧਿਆਣਾ ਦੇ ਵਿੱਚ ਈਡੀ ਵੱਲੋਂ ਰੇਡ ਕੀਤੀ ਗਈ ਹੈ ਤੇ ਰੇਡ ਆਮ ਆਦਮੀ ਪਾਰਟੀ ਦੇ member parliament, Rajya Sabha member parliament Sanjeev Arora, ਉਹਨਾਂ ਦੇ ਕਾਰੋਬਾਰੀ ਪਾਰਟਨਰ ਹੇਮੰਤ ਸੂਦ ਅਤੇ ਵੱਡੇ ਕਲੋਨਾਈਜ਼ਰ ਪ੍ਰਦੀਪ ਅਗਰਵਾਲ ਦੇ ਘਰ ਅਤੇ ਆਫਿਸ ਅਤੇ ਹੋਰ ਠਿਕਾਣਿਆਂ ਦੇ ਉੱਤੇ ਈਡੀ ਵੱਲੋਂ ਰੇਡ ਕੀਤੀ ਜਾ ਰਹੀ ਆ। ਤਾਂ ਦੱਸਿਆ ਜਾ ਰਿਹਾ ਕਿ ਸਵੇਰੇ 5 ਵਜੇ ਤੋਂ ਈਡੀ ਦੇ ਅਧਿਕਾਰੀ ਲੁਧਿਆਣਾ ਪਹੁੰਚ ਗਏ ਸੀਗੇ ਤੇ ਇਹ ਰੇਡ ਉਹਨਾਂ ਵੱਲੋਂ ਸਵੇਰੇ 5 ਵਜੇ ਸ਼ੁਰੂ ਕਰ ਦਿੱਤੀ ਗਈ ਸੀ ਤੇ ਜੋ ਕਿ ਹਜੇ ਤੱਕ ਲਗਾਤਾਰ ਜਾਰੀ ਹੈ। ਤਾਂ ਇਸ ਰੇਡ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਂਦਾ ਵਾ, ਇਹ ਦੇਖਣ ਵਾਲੀ ਗੱਲ ਹੋਵੇਗੀ ਤੇ ਕਿਸ ਮਾਮਲੇ ਨੂੰ ਲੈ ਕੇ ਇਹ ਰੇਡ ਕੀਤੀ ਜਾ ਰਹੀ ਹੈ, ਇਹ ਵੀ ਵੱਡੀ ਗੱਲ ਦੇਖਣ ਵਾਲੀ ਹੋਵੇਗੀ, ਕਿਉਂਕਿ ਹਜੇ ਤੱਕ ਕੋਈ ਵੀ ਅਧਿਕਾਰੀ ਜਾਂ ਵੀ ਈਡੀ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ ਕਿ ਇਸ ਰੇਡ ਨੂੰ ਲੈ ਕੇ, ਕਿਹੜੇ ਮਾਮਲੇ ਦੇ ਲੈ ਕੇ ਇਹ ਰੇਡ ਲੁਧਿਆਣਾ ਅਤੇ ਹੋਰ ਜਗ੍ਹਾ ਦੇ ਉੱਤੇ ਕੀਤੀ ਜਾ ਰਹੀ ਹੈ। ਤਾਂ ਸੂਤਰ ਇਹ ਵੀ ਦੱਸਦੇ ਨੇ ਕਿ ਲੁਧਿਆਣਾ ਦੇ ਨਾਲ ਨਾਲ ਜਲੰਧਰ ਦੇ ਵਿੱਚ ਵੀ ਈਡੀ ਵੱਲੋਂ ਰੇਡ ਕੀਤੀ ਜਾ ਰਹੀ ਹੈ। ਤਾਂ ਦੇਖਣਾ ਇਹ ਹੋਏਗਾ ਕਿ ਈਡੀ ਦੀ ਰੇਡ ਕਦੋਂ ਖਤਮ ਹੁੰਦੀ ਹੈ ਤੇ ਇਸ ਰੇਡ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਂਦਾ ਵਾ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਲ, ਪੰਜਾਬ।